ਇਹ ਦੁਆ ਵੀ ਕਰਿਆ ਕਰ। ਔਰ ਵਾਕਈ ਦੁਆ ਕਦੀ ਖਾਲੀ ਨਹੀਂ ਜਾਂਦੀ। ਖੁਦਾ ਮਨਜ਼ੂਰ ਕਰਤਾ ਹੈ। ਦੁਆ ਜਬ ਦਿਲ ਸੇ ਹੁੰਦੀ ਹੈ। ਦਿਲ ਤੋਂ ਨਿਕਲੀ ਹੋਈ ਗੱਲ ਖਾਲੀ ਨਹੀਂ ਜਾਂਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਡਾਕਟਰ ਮੁਹੰਮਦ ਇਕਬਾਲ। ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ پرواز مگر ਰੱਖਦੀ ਹੈ ਭਾਵੇਂ ਪੰਖ ਕੋਈ ਨਹੀਂ ਪਰ ਉਹ ਸਤ ਆਸਮਾਨਾਂ ਤੋਂ ਵੀ ਅੱਗੇ ਲੰਘ ਜਾਂਦੀ ਹੈ ਅਗਰ ਦਿਲ ਚੋਂ ਨਿਕਲੀਏ ਯੈਂ ਜੇ ਕਹ ਲੋ ਦਿਲ ਚੋਂ ਨਿਕਲੀਏ ਤੇ ਦਿਲ ਤੱਕ ਪਹੁੰਚਦੀ ਨਹੀਂ ਤੇ ਕੰਨਾ ਤੱਕ ਪਹੁੰਚਦੀ ਹੈ ਦਿਲ ਤੋਂ ਨਿਕਲੀਏ ਤਾਂ ਹੀ ਹਿਰਦੇ ਨੂੰ ਛੂਹੇਗੀ ਨਹੀਂ ਤੇ ਕੰਨਾ ਨੂੰ ਛੂਹੇਗੀ ਵਾਪਸ ਆ ਜਾਏਗੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਤੀ ਹੈ ਪਰ ਨਹੀਂ ਤਾਕਤੇ ਪ੍ਰਵਾਜ਼ ਮਗਰ ਰੱਖਤੀ ਹੈ ਪਰ ਦਿਲ ਤੋਂ ਉਹੀ ਗਲ ਨਿਕਲਦੀ ਹੈ ਦਿਲ ਜਿਸ ਤੋਂ ਪ੍ਰਭਾਵਿਤ ਹੈ ਵਰਨਾ ਨਹੀਂ ਜਿਸ ਤੋਂ ਮੈਂ ਪ੍ਰਭਾਵਿਤ ਨਹੀਂ ਹਾਂ ਉਹ ਮੇਰੇ ਦਿਲ ਦਾ ਹਿੱਸਾ ਨਹੀਂ ਹੈ ਮੇਰੀ ਯਾਦ ਦਾ ਹਿੱਸਾ ਨਹੀਂ ਬਣ ਸਕਦਾ ਜਿਸ ਤੋਂ ਮੈਂ ਪ੍ਰਭਾਵਿਤ ਹੀ ਨਹੀਂ ਹਾਂ ਬਾਰ ਬਾਰ ਭੁੱਲ ਜਾ ਲੋਕੀ ਪ੍ਰਮਾਤਮਾ ਨੂੰ ਯਾਦ ਕਰਦੇ ਨੇ ਪਾਠ ਕਰਕੇ ਪੂਜਾ ਕਰਕੇ ਕੀਰਤਨ ਕਰਕੇ ਕਥਾ ਕਰਕੇ ਵਾਜੇ ਵਜਾ ਕੇ ਸਾਜ਼ ਖੜਕਾ ਕੇ ਸਭ ਕੁਝ ਕਰਕੇ ਉੱਤਰ ਨੂੰ ਯਾਦ ਕਰਨਾ ਵਾਜਾ ਵਜਾਣ ਦੀ ਲੋੜ ਹੈ ਮਿੱਤਰ ਨੂੰ ਯਾਦ ਕਰਨਾ ਕਥਾ ਕਰਨ ਦੀ ਲੋੜ ਹੈ ਪਰਿਵਾਰ ਨੂੰ ਯਾਦ ਕਰਨਾ ਧਨ ਸੰਪਦਾ ਨੂੰ ਯਾਦ ਕਰਨਾ ਇਹ ਫਲਸਫਾ ਘੋਟਣ ਦੀ ਲੋੜ ਹੈ ਲੋੜ ਹੀ ਨਹੀਂ ਉਸ ਦਾ ਪ੍ਰਭਾਵ ਹੈ ਮਨ ਤੇ ਯਾਦਾਂ ਬਿਨਾ ਵਾਜਿਆਂ ਵਜਾਇਆ ਧਨ ਯਾਦ ਆਉਂਦਾ ਹੈ ਬਿਨਾ ਤਬਲਿਆਂ ਖੜਕਾਇਆ ਪਰਵਾਰ ਯਾਦ ਆਉਂਦਾ ਹੈ ਬਿਨਾ ਫਲਸਫਾ ਘੋਟਿਆਂ ਮਿੱਤਰ ਯਾਦ ਆਉਂਦੇ ਨੇ ਘੋਟਦੇ ਰਹੀਏ ਫਲਸਫਾ ਕਦ ਕਰਦੇ ਰਹੀਏ ਕਥਾ ਕਾਣੀਆਂ ਪਰਮਾਤਮਾ ਯਾਦ ਦਾ ਇਸ਼ਾਰਾ ਨਹੀਂ ਬਣਦਾ ਉਸ ਤੋਂ ਮਨ ਪ੍ਰਭਾਵਿਤ ਹੀ ਨਹੀਂ ਜਿਸ ਤੋਂ ਮਨ ਪ੍ਰਭਾਵਿਤ ਹੈ ਦਿਲ ਉਸਨੂੰ ਯਾਦ ਕਰੇਗਾ ਔਰ ਜਿਸਨੂੰ ਦਿਲ ਯਾਦ ਕਰ ਰਿਹਾ ਹੈ ਉਦੀ ਗੱਲ ਫਿਰ ਦਿਲ ਤੋਂ ਨਿਕਲੇਗੀ ਅਗਰ ਦਿਲ ਤੋਂ ਨਿਕਲੇਗੀ ਤਾਂ ਦਿਲ ਤੱਕ ਪਹੁੰਚੇਗੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਰਹੀ ਤਾਕਤ ਹੈ ਪਰਵਾਜ਼ ਮਗਰ ਰੱਖਦੀ ਹੈ ਤਾਂ ਮੈਂ ਫਿਰ ਆਪਣੇ ਨੁਕਤਾ ਨਿਗਾਤੇ ਆਵਾਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੇਸਰ ਵਰਗੀ ਕਾਇਆ ਹੋ ਗਈ ਕੇਸਰ ਲਾਣ ਦੀ ਲੋੜ ਹੀ ਨਹੀਂ ਰਹੀ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਸਵਾਨ ਰਤਨਾ ਦੀ ਖਾਣ ਬਣ ਗਈ ਬਾਹ ਇੱਕ ਇੱਕ ਬੋਲ ਜਿਸ ਤੋਂ ਕਈ ਰਤਨ ਕੁਰਬਾਨ ਕੀਤੇ ਜਾ ਸਕਦੇ ਬੇਸ਼ੁਮਾਰ ਰਤਨ ਕੁਰਬਾਨ ਕੀਤੇ ਜਾ ਸਕਦੇ ਰਤਨਾ ਕੀ ਲਲਤਾ ਅਗਰ ਆਵਾਜ਼ ਤਨ ਸਾਸ ਉਹਦੇ ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਵੇਗੀ ਤਰ੍ਹਾਂ ਤਰ੍ਹਾਂ ਦੇ ਅਤਰ ਸੈਂਟ ਪੁਦੇ ਸਵਾਸਾਂ ਚਾਹਾਂ ਤਫਤ ਪਠਨਾ ਸਾਹਿਬ ਮੈਂ ਇਸ ਦੇ ਅਰਥ ਕੀਤੇ ਅੱਜ ਤੋਂ ਕੋਈ 22 23 ਸਾਲ ਪਹਿਲੇ ਲੜੀਵਾਰ ਕਥਾ ਹੁੰਦੀ ਹੈ ਗੁਰਬਾਣੀ ਦੀ ਤੇ ਜਪਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਚੱਲ ਲੈ ਜਿਨਾ ਜਿਨਾ ਇਦਾਸ ਸੀ ਇਹ ਪੰਕਤੀਆਂ ਆਈਆਂ ਲੜੀਵਾਰ ਕਥਾ ਵਿੱਚ ਤੋਂ ਮੈਂ ਇਹ ਨਹੀਂ ਆਖਿਆ ਉਹਨਾਂ ਦੇ ਕਰਮਾਂ ਵਿੱਚ ਰੱਬੀ ਮਹਿਕ ਹੋਣੀ ਹੈ ਸੁਗੰਧ ਹੋਣੀ ਹੈ ਇਹ ਅਰਥ ਕਰਕੇ ਅੱਗੇ ਚਲੇ ਗਏ ਸੰਤ ਕਰਤਾਰ ਸਿੰਘ ਜੀ ਜਿਨ੍ਹਾਂ ਨੇ ਪਟਨਾ ਸਾਹਿਬ ਦੀ ਸੇਵਾ ਕਰਾਈ ਹਟ ਸਾਹਿਬ ਗੁਰਦੁਆਰਾ ਬਣਾਇਆ ਬੇਬੇ ਨਾਨਕੀ ਦਾ ਸਥਾਨ ਵੀ ਉਹਨਾਂ ਨੇ ਬਣਾਇਆ ਬੇਰ ਸਾਹਿਬ ਦੀ ਸਾਰੀ ਸੇਵਾ ਉਹਨਾਂ ਨੇ ਕੀਤੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੁਬਾਰਾ ਦਰਬਾਰ ਸਾਹਿਬ ਤੇ ਸੋਨਾ ਵੀ ਉਹਨਾਂ ਨੇ ਲਗਾਇਆ ਔਰ ਡੂੰਗੀ ਬੜੀ ਸਾਂਝ ਸੀ ਹਰ ਸਾਲ ਅਲਵਰ ਉਹ ਸਮਾਗਮ ਤੇ ਪਹੁੰਚਦੇ ਰਹੇ ਕੋਈ 3-4 ਸਾਲ ਹੋ ਗਏ ਨੇ ਗੁਜ਼ਰ ਗਏ ਨੇ ਚਲਾਣਾ ਕਰ ਗਏ ਨਹੀਂ ਤੇ ਕਦੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਉਹ ਬੈਰਾਜ਼ਰੀ ਕਰਦਾ ਹੀ ਨਹੀਂ ਸਨ ਤਖਤ ਸਾਹਿਬ ਤੇ ਹੀ ਹੁੰਦੇ ਸਨ ਪਟਨਾ ਸਾਹਿਬ ਹੈ ਮختਸਰ ਮੈਂ ਅਰਜ਼ ਕਰਾਂ ਉਹ ਵੀ ਬੈਠੇ ਸਨ ਕਥਾ ਦੇ ਸਰੋਤੇ ਅੰਤ ਕਥਾ ਦੀ ਸਮਾਪਤੀ ਤੋਂ ਬਾਅਦ ਮੇਰੇ ਕਮਰੇ 'ਚ ਆ ਗਏ ਕਹਿਣ ਲੱਗੇ ਮਸਕੀਨ ਜੀ ਮੇਰਾ ਦਿਲ ਬਹੁਤ ਦੁਖ ਹੈ ਮੈਂ ਕਿਹਾ ਅਗਰ ਆਵਾਜ਼ ਤਨ ਸਾਸ ਤੁਸੀਂ ਇਹ ਕਿਹਾ ਕਰਮਾਂ ਦੇ ਸੁਗੰਧ ਆ ਗਈ ਮੈਂ ਕਾ ਗਈ ਮਾਰਲ ਜੋ ਤੇ ਕਿ ਅੰਗ ਦਾ ਜ਼ਿਕਰ ਪੈ ਕਰਦਨ ਰਤਨਾ ਕੀ ਲਲਤਾ ਜ਼ਬਾਨ ਰਤਨ ਹੋ ਗਈ ਹੈ ਕਾਇਆ ਕੇਸਰ ਹੋ ਗਈ ਹੈ ਤੇ ਅਗਰ ਆਵਾਜ਼ ਤਨ ਸਵਾਸ ਸਵਾਸ ਕਿਹਾ ਕਰਮ ਨਹੀਂ ਕਿਹਾ ਉਥੇ ਸਵਾਸ ਪੈ ਕਹਿੰਦੇ ਨੇ ਸਵਾਸਾਂ ਵਿੱਚ ਖੁਸ਼ਬੂ ਆ ਗਈ। ਇਹ ਅਰਥ ਮੈਨੂੰ ਕਹਿਣ ਲੱਗੇ ਜਾਂ ਤੇ ਤੁਹਾਡਾ ਮਨ ਨਹੀਂ ਮੰਨਦਾ। ਕਿ ਸਵਾਸਾਂ 'ਚ ਖੁਸ਼ਬੂ ਕਿਸ ਤਰ੍ਹਾਂ ਹੋ ਸਕਦੀ ਹੈ? ਮਨੋਕ ਚਾਹੁੰਦਾ ਮੇਰੇ ਮੂੰਹ 'ਚੋਂ ਖੁਸ਼ਬੂ ਆਵੇ, ਬਦਬੂ ਨਹੀਂ ਆਣੀ ਚਾਹੀਦੀ। ਮਨੋਕ ਚਾਹੁੰਦਾ ਹੈ। ਉਹ ਦੂਜੇ ਨੂੰ ਬਹੁਤ ਬੁਰਾ ਲੱਗਦਾ ਹੈ ਮੂੰਹ 'ਚ ਬਦਬੂ ਆਉਣੀ। ਮੈਨੂੰ ਕਹਿਣ ਲੱਗੇ ਅਗਰ ਆਸਤਨ ਸਾ ਸਾਫ ਲਿਖੇ ਤਨ ਦੇ ਚੋਂ ਜੋ ਸਵਾਸ ਨਿਕਲੈ ਮੂੰਹ ਦੇ ਜੋ ਹਵਾਵ ਨਿਕਲਦੀ ਹੈ ਉਹਦੇ ਚ ਖੁਸ਼ਬੂ ਹੁੰਦੀ ਹੈ ਉਸਦੇ ਚ ਸੁਗੰਧ ਹੁੰਦੀ ਹੈ ਮੈਨੂੰ ਕਹਿਣ ਲੱਗੇ ਜਾਂ ਤੇ ਤੁਹਾਡਾ ਹਿਰਦਾ ਇਹ ਸਰਤ ਨੂੰ ਮੰਨਦਾ ਨਹੀਂ ਜਾਂ ਫਿਰ ਤੁਹਾਨੂੰ ਅਰਥ ਆਏ ਨਹੀਂ ਮੈਂ ਕਿ ਮੇਰੇ ਹਿਰਦਾ ਨਹੀਂ ਮੰਨਦਾ ਸੀ ਸਿੱਧੀ ਗੱਲ ਮੈਂ ਤੁਹਾਡੇ ਗੱਲੋਂ ਕੀ ਗਲਤ ਗੱਲ ਨਹੀਂ ਕਰਿਆ ਸਵਾਸਾਂ 'ਚ ਮੈਂ ਕਿਸ ਤਰ੍ਹਾਂ ਹੋ ਸਕਦੀ ਗਲਵਨ ਮੈਂ ਇਹ 80 ਸਨ 80 ਇਹ ਕਿ ਐਸੀ ਦੀ ਗੱਲ ਹੈ ਗਲਵਨ ਅਸੀ ਦੀ ਗੱਲ ਮੈਨੂੰ ਕਹਿਣ ਲੱਗੇ ਨਹੀਂ ਸਵਾਸਾਂ ਦੇ ਵਿੱਚ ਖੁਸ਼ੀ ਹੋ ਜਾਂਦੀ ਸਵਾਸਾਂ ਮੈਂ ਕਹਾਪ ਕਹਿੰਦੇ ਹੋ ਤੇ ਮੰਨ ਲੈਂਦੇ ਕਹਿਣ ਲੱਗੇ ਨਹੀਂ ਇਸ ਤਰ੍ਹਾਂ ਨਹੀਂ ਮੈਨੂੰ ਇੱਕ ਆਸਥਾਨ ਤੇ ਲੈ ਜਾਣਾ ਹੈ ਉਹ ਦਿਖਾਣਾ ਹੈ ਸ਼ਾਇਦ ਪ੍ਰਤੱਖ ਪਰਮਾਨ ਨਾਲ ਤੁਸੀਂ ਸਮਝੋ ਕਿਉਂਕਿ ਥਾਂ ਥਾਂ ਕਹਿਣ ਤੁਸੀਂ ਕਥਾ ਕਰਨੀ ਹੈ ਅਤੇ ਕਈਆਂ ਨੇ ਸੁਣਨਾ ਹਕੀਕਤ ਹੈ ਇੱਕ ਸਚਾਈ ਹੈ ਸਵਾਸਾਂ 'ਚ ਖੁਸ਼ਬੂ ਹੋ ਜਾਂਦੀ ਹੈ ਅਗਰ ਇੱਥੇ ਤੀਜਾ ਨੇਤਰ ਖੁੱਲ ਸਕਦਾ ਇਹਨਾਂ ਦੁਆ ਨਾਲ ਤੇ ਦਿਖਾਈ ਦਿੰਦਾ ਨਹੀਂ ਪਰਮਾਤਮਾ ਇਹ ਜੇ ਤੀਜੀ ਅੱਖ ਹੋ ਸਕਦੀ ਹੈ ਕਿ ਸਾਰਾ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇ ਸਕਦਾ ਹੈ ਸਵਾਸਾਂ ਵਿੱਚ ਮਹਿਕ ਹੋ ਸਕਦੀ ਹੈ ਉਹ ਮੈਨੂੰ ਲੈ ਗਏ ਸਨ ਗੰਜ ਡਡਵਾੜਾ ਇੱਕ ਛੋਟਾ ਜਿਹਾ ਕਸਬਾ ਹੈ ਕੋਈ 40 50 ਹਜ਼ਾਰ ਦੀ ਆਬਾਦੀ ਦਾ ਹੈ ਔਰ ਇਸ ਕਸਬੇ ਦਾ ਜ਼ਿਲ੍ਹਾ ਹੈ ਏਟਾ ਯੂਪੀ ਦੇ ਸ਼ਾਇਦ ਪਤਾ ਨਹੀਂ ਮੈਂ ਆਪਣੀ ਘਟਨਾ ਸਰਮਨ ਕਰਾਈਏ ਕਿ ਨਹੀਂ ਕਿਉਂਕਿ ਭਾਰਤ ਦੇ ਸਾਰੇ ਅਖਬਾਰਾਂ ਚ ਇੱਕ ਖਬਰ छपी ਸੀ ਫਰੰਟ ਪੇਜ ਤੇ ਇੱਕ ਬ੍ਰਿਟਿਸ਼ ਅਖਬਾਰ ਹੈ ਜੋ ਕਿਸੇ ਹੱਦ ਤੱਕ ਕਮਿਨਿਸਟ ਮੰਨਿਆ ਜਾਂਦਾ ਹੈ ਕਰਨ ਜਿਆ ਉਸ ਦਾ ਐਡੀਟਰ ਕਮਿਨਿਸਟ ਮੰਨਿਆ ਜਾਂਦਾ ਹੈ ਕਹਿੰਦਾ ਹੈ ਇਹ ਘਟਨਾ ਦੇਖ ਕੇ ਮੈਂ ਵੀ ਹੈਰਾਨ ਹਾਂ ਔਰ ਮੈਨੂੰ ਫਰੰਟ ਪੇਜ ਦੇਤੇ ਖਬਰ ਵੀ ਦੇਣੀ ਪਈ ਹੈ ਔਰ ਆਪਣੀ ਤਰਫੋਂ ਵੀ ਕੁਝ ਲਿਖਣਾ ਆਰਟੀਕਲ ਵੀ ਲਿਖਿਆ ਉਸ ਨੇ ਪੂਰਾ ਉੱਥੇ ਇੱਕ ਹੈ ਕੋਈ 70 ਸਾਲ ਦਾ ਬਾਬਾ ਗੁਰਦੁਆਰੇ ਰਹਿੰਦਾ ਸੀ ਛੋਟਾ ਜਿਹਾ ਗੁਰਦੁਆਰਾ ਹੈ ਤੇ ਗੱਲਬੰਦ ਕੋਈ 25 26 ਘਰ ਨੇ ਪਿੱਛੋਂ ਜ਼ਿਲ੍ਹਾ ਗੁਜਰਾਤ ਜੇਲਮ ਦੇ ਨੇੜੇ ਗੁਜਰਾਤ ਜ਼ਿਲ੍ਹਾ ਸੀ ਪਾਕਿਸਤਾਨ ਵਿੱਚ ਰਹਿ ਗਿਆ ਉਧਰ ਦੇ ਲੋਕ ਉਹਨਾਂ ਨੇ ਗੁਰਦੁਆਰਾ ਇੱਕ ਬਾਬਾ ਉਸ ਗੁਰਦੁਆਰੇ 'ਚ ਰਹਿ ਰਿਹਾ ਸੀ 10-12 ਸਾਲ ਤੋਂ ਨਾ ਟਿਕਾਣੇ ਦਾ ਕਿਸੇ ਨੂੰ ਨਹੀਂ ਪਤਾ ਸਾਰੇ ਬਾਬਾ ਜੀ ਬਾਬਾ ਜੀ ਕਰਕੇ ਲੈਂਦੇ ਸੀ। ਢੇੜ ਸਿਰਫ ਇੱਕ ਤਹਿਮਤ ਬੰਦਾ ਸੀ। ਤੇ ਸਿਰਦੇ ਤੇ ਕੁਇ ਤੋਗਸ ਦੀ ਦਸਤਾਰ ਐਵੇਂ ਲਪੇਟ ਲੈਂਦਾ ਸੀ। ਬਦਨ ਨੰਗਾ ਹੀ ਰਹਿੰਦਾ ਸੀ। ਸਰਦੀ ਗਰਮੀ ਹੋਰ ਕੋਈ ਕਪੜਾ ਨਹੀਂ ਲੈਂਦਾ ਸੀ। ਦਾਲੀ ਦਾ ਪ੍ਰਸ਼ਾਦਾ ਗੁਰਦੁਆਰੇ ਆਉਂਦਾ ਸੀ। ਅੱਜ ਵੀ ਭਾਰਤ ਦੇ ਵਿੱਚ ਕਈ ਗੁਰਦੁਆਰਿਆਂ 'ਚ ਢਾਲੀ ਦਾ ਪ੍ਰਸ਼ਾਦ ਆਂਦਾ ਹੈ ਘਰੋਂ-ਘਰੋਂ ਪ੍ਰਸ਼ਾਦੇ ਆ ਜਾਂਦੇ ਨੇ ਉਹ ਲੰਗਰ ਚੱਲਦਾ ਹੈ ਉਹਨੂੰ ਢਾਲੀ ਦਾ ਪ੍ਰਸ਼ਾਦ ਆਖਦੇ ਨੇ ਅੱਜ ਪਿੰਡਾਂ ਦੇ ਵਿੱਚ ਪੰਜਾਬ ਦੇ ਪਿੰਡਾਂ ਯੂਪੀ ਦੇ ਪਿੰਡਾਂ ਜਿਹੜੇ ਗੁਰਦੁਆਰੇ ਨੇ ਲੰਗਰ ਜ਼ਰੂਰ ਚੱਲਦਾ ਹੈ ਪਰ ਢਾਲੀ ਦਾ ਲੰਗਰ ਚੱਲਦਾ ਉੱਥੇ ਬਣਾਉਣ ਦੀ ਲੋੜ ਨਹੀਂ ਪੈਂਦੀ ਹਰ ਘਰ 'ਚੋਂ ਥੋੜਾ-ਥੋੜਾ ਆ ਜਾਂਦਾ ਹੈ ਉਹ ਜੋ ਇਕੱਠਾ ਹੁੰਦਾ ਹੈ ਉਹਨੂੰ ਫਿਰ ਵੰਡਦੇ ਨੇ ਮੁਸਾਫਨਾ 'ਚ ਯਾ ਗੁਰਦੁਆਰਾ ਸਟਾਫ ਜਾਂ ਹੋਸ ਉਹ ਦਾਲੀ ਦਾ ਪ੍ਰਸ਼ਾਦਾ ਹਰ ਗੁਰਦੁਆਰੇ ਇੱਕ ਟਾਈਮ ਆਉਂਦਾ ਹੈ ਦੁਪਹਿਰ ਨੂੰ ਰਾਤੀ ਨਹੀਂ ਬਸ ਇੱਕ ਟਾਈਮ ਉਹ ਦੋ ਪ੍ਰਸ਼ਾਦੇ ਛਕਦਾ ਉਸੇ ਦਾਲੀ ਦੇ ਪ੍ਰਸ਼ਾਦਾ ਬਾਕੀ ਕੋਰਸ ਦੀਆਂ ਕੋਈ ਲੋੜਾਂ ਨਹੀਂ ਨਾ ਉਸਨੇ ਕਦੀ ਸੰਗਤਾਂ ਦੇ ਸਾਹਮਣੇ ਕੋਈ ਗੱਲ ਕੀਤੀ ਤੇ ਨਾ ਹੀ ਕਦੀ ਸੰਗਤ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਗੋਮਨਾਮ ਜਿਆ ਰਹਿੰਦਾ ਸੀ ਇਸ ਤਰ੍ਹਾਂ ਰਹਿੰਦਾ ਸੀ ਜਿਵੇਂ ਹੈ ਹੀ ਨਹੀਂ ਆਪਣੀ ਉਪਸਥਿਤੀ ਆਪਣੀ ਮੌਜੂਦਗੀ ਕਿਸੇ ਪੱਖ ਤੋਂ ਵੀ ਜ਼ਾਹਿਰ ਹੋਣ ਦੀ ਕੋਸ਼ਿਸ਼ ਨਹੀਂ ਕਰਦਾ ਸੀ ਕਿ ਮੈਂ ਵੀ ਇੱਥੇ ਮੈਂ ਵੀ ਇਹ ਵੀ ਮਹਿਸੂਸ ਕਰਦੇ ਆ ਨਹੀਂ ਤੇ तकरीबन तकरीबन ਮਨੁੱਖੀ ਦੀ ਕੋਸ਼ਿਸ਼ ਹੁੰਦੀ ਹੈ ਹਰ ਪੱਖੋਂ ਦੱਸਣ ਦੀ ਮੈਂ ਵੀ ਪਤਾ ਚੱਲੇ ਮੈਂ ਵੀ ਆਇਆ ਮੈਂ ਵੀ ਆ ਉਹਦੀ ਕੋਸ਼ਿਸ਼ ਹੁੰਦੀ ਸੀ ਕਿ ਮੇਰੇ ਵਜੂਦ ਤੋਂ ਮੇਰੀ ਇੱਥੇ ਮਹਿਦੂਦ ਹਾਂ ਇੱਥੇ ਹੋਣ ਦਾ ਪਤਾ ਨਾ ਚਲੇ ਉਪਸਥਿਤੀ ਦਾ ਪਤਾ ਨਾ ਚਲੇ ਮੇਰੀ ਮੌਜੂਦਗੀ ਦਾ ਪਤਾ ਨਾ ਚਲੇ ਲੇਕਿਨ ਇੱਕ ਦਿਨ ਉਸਨੇ ਜ਼ਬਾਨ ਖੋਲੀ ਸੰਗਤ ਦੇ ਵਿੱਚ ਆਖਣ ਲੱਗਾ ਤੁਹਾਡਾ ਬਹੁਤ ਧੰਨਵਾਦ ਮੈਂ ਕੱਲ ਚਲੇ ਜਾ ਸੰਘਤਾ ਨੇ ਕਿਹਾ ਕਿਉਂ ਕਿਸੇ ਨੇ ਕੁਝ ਕਹਿ ਦਿੱਤਾ ਹੈ ਕਿਉਂ ਜਾਂਦੇ ਰਹੋ ਕਿੰਨੇ ਤਾਂ ਸਦਾ ਹੀ ਆ ਗਿਆ ਤੇ ਹੁਣ ਕੀ ਰਹਿਣਾ ਸਦਾ ਹੀ ਆ ਗਿਆ ਦੋ ਚਾਰ ਜਿਹੜੇ ਬਜ਼ੁਰਗ ਸਨ ਉਹਨਾਂ ਨੂੰ ਕੁਦਮਾੜੀ ਜਿਆ ਸਮਝ ਆਈ ਕਿ ਲਗੇ ਚਲੇ ਜਾਣਾ ਹਾਂ ਸੰਸਾਰ ਹੋਈ ਚਲੇ ਜਾਨਾ ਕਿ ਸਾਰੇ ਮਿਲ ਕੇ ਕਹਿਣ ਲਗੇ ਮਹਾਰਾਜ ਪਰ ਤੁਹਾਡੀ ਦੇਹੀ ਦਾ ਦਾਸ ਸੇ ਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ ਭਾਰਤ ਦੇ ਚ ਜਿਨ੍ਹਾਂ ਨੂੰ ਵਿੰਗਮ ਜਾਂ ਸੰਧ ਕਹਿੰਦੇ ਨੇ ਪਾਣੀ ਦੇ ਟੋਕਦੇ ਗਾਜ ਡੜਵਾੜੇ ਦੇ ਨਹਿਰੇ ਗੰਗਾ ਲੰਗਦੀ ਹੈ ਇਹ ਆਖੋ ਤੇ ਉਹਦੇ ਚ ਪ੍ਰਵਾਹ ਕਰਦੇ ਹਾਂ ਕਿਉਂਕਿ ਬਹੁਤੇ ਸੰਤਾਂ ਦੇ ਸਰੀਰਾਂ ਨੂੰ ਇਸ ਤਰ੍ਹਾਂ ਹੀ ਕਰਦੇ ਨੇ ਅੰਦਾਜ਼ ਸਿਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ ਹੁਕਮ ਕਰੋ। ਕੰਨ ਲਗੇ ਨਾ ਅੰਦਾਜ਼ ਸਿਸਕਾਰ ਕਰਨਾ ਹੈ ਨਾ ਜਲ ਪ੍ਰਵਾਹ ਕਰਨਾ ਹੈ ਫੇਰ ਕੀ ਕਰਨਾ ਹੈ ਅੰਦਰੋਂ ਸੋਚਿਆ ਸ਼ਾਇਦ ਕਹਿੰਦਾ ਹੋਵੇਗਾ ਕਬਰ ਬਣਾਓ। ਕੰਨ ਲਗਾ ਮੈਂ ਆਪਣਾ ਅੰਦਾਜ਼ ਸਿਸਕਾਰ ਆਪ ਕਰਾਂਗਾ। ਪਤਾ ਹੈ ਕਸਬੇ ਚ ਚਰਚਾ ਕੀ ਫੈਲ ਗਈ ਕਲ ਖੁਦਕੁਸ਼ੀ ਕਰੇਗਾ। ਆਤਮ ਅਤ ਕਿੰਦਾ ਜੋ ਹੈ ਮੈਂ ਆਪਣਾ ਦਾਸ ਸस्कार ਆਪ ਕਰਾਂ ਤੇ ਪ੍ਰਬੰਧਕਾਂ ਨੇ ਇਹ ਵੀ ਕੋਸ਼ਿਸ਼ ਕੀਤੀ ਕਿ ਕਿਦਰ ਗੁਰਦੁਆਰੇ ਨਾ ਕਰੇ ਚੇਤਾ ਬਣਾ ਕੇ ਤੇ ਆਪ ਵੀ ਆਪਣੇ ਆਪ ਨੂੰ ਜਲਾਵੇ ਕਿ ਕੰਮ ਕਿਦਰ ਗੁਰਦੁਆਰੇ ਨਾ ਹੋ ਜਾਵੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੋਇਆ ਉਤੋਂ ਦੀਆਂ ਗੁਰਦੁਆਰਿਆਂ ਦੀ ਬਹੁਤ ਸਾਰੀਆਂ ਦੀ ਮਰਿਆਦਾਵਾਂ ਸਵੇਰੇ ਪਾਠ ਹੁੰਦਾ ਹੈ ਆਸਾ ਦੀਵਾਰ ਦਾ ਕੀਰਤਨ ਹੋਇਆ ਮਿਲ ਕੇ ਸੰਗਤਾਂ ਕਰਦੀਆਂ ਸਨ ਅਰਦਾਸੇ ਤੋਂ ਬਾਅਦ ਸਾਰਿਆਂ ਨੂੰ ਫਤਿਹ ਬੁਲਾ ਕੇ ਨਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ ਬੰਦਾ ਸਰਉ ਤਹਿਮਦ ਸੀ ਬਦਨ ਸਾਰਾ ਨੰਗਾ ਨਾਭੀ ਦੇ ਚੋਂ ਅਗ ਨਿਕਲੀ ਕੁਦੀ ਨਾਭ ਦੇ ਵਿੱਚ ਉਹ ਪੜਿਆ ਤੇ ਮਹ ਸੀਸ ਨੂੰ ਯੋਗਾ ਅਗਨ ਕਹਿੰਦੇ ਨੇ ਕਬੀਰ ਨੇ ਵੀ ਜ਼ਿਕਰ ਕੀਤਾ ਹੈ ਬ੍ਰਹਮ ਅਗਨ ਸਹਜੇ ਪਰਜਾਲੀ ਕੇ ਕੇ ਚੋੜ ਸਦਾਇਆ ਉਤਰਾਖੰਡ ਬਰਫਾਨੀ ਪਹਾੜਾਂ ਚ ਜਿਹੜੇ ਯੋਗੀ ਰਹਿੰਦੇ ਸਨ ਤੇ ਦੇਖ ਲੈਂਦੇ ਸਾਨੂੰ ਅੰਤਮ ਸਮਾ ਆਇਆ ਇਹ ਸਹੀ ਅਗਨ ਨਾਲ ਆਪਣਾ ਦਾਸ ਸੇਸਕਾਰ ਕਰਦੇ ਸੀ ਮੈਂ ਜੋ ਅਰਜ਼ ਕਰ ਰਿਹਾ ਆਧਿਕਥਨੀ ਨਹੀਂ ਨੇ ਹਜ਼ਾਰਾਂ ਸਾਲ ਪੁਰਾਣੀ ਘਟਨਾ ਵੀ ਨਹੀਂ ਐ ਹੁਣੇ ਹੀ ਹੋਇਆ ਹੈ ਅੱਸੀ ਕੈਸੀ ਦੀ ਘਟਨਾ ਹੈ ਭਾਰਤ ਦੇ ਸਾਰੇ ਪੇਪਰਾਂ ਨੇ ਛਾਪੀ ਹੈ ਔਰ ਫਰੰਟ ਪੇਜ ਤੇ ਛਾਪੀ ਤਸਵੀਰਾਂ ਦੇ ਨਾਲ ਛੁਡ ਖੁਦਕਸ਼ੀ ਕਰੇਗਾ ਤੋ ਗਰੀਬਨ ਗਰੀਬਨ ਸਾਰੀ ਸੰਗਤ ਵੀ ਇਕੱਠੀ ਸੀ ਔਰ ਹਿੰਦੂ ਵੀਰ ਵੀ ਆ ਗਏ ਵੀ ਤੇ ਕਿਦੇ ਖੁਦਕਸ਼ੀ ਕਰੇ ਪੁਲਿਸ ਵੀ ਪਹੁੰਚੀ ਸੀ ਇਹ ਵੀ ਮੈਰਜ਼ ਕਰ ਇੱਕ ਫੋਟੋਗ੍ਰਾਫਰ ਰੱਬ ਦੇ ਨੇ ਨਾਲ ਹੀ ਉਸ ਦੀ ਦੁਕਾਨ ਸੀ ਤਮਾਸ਼ੀਬਿੰਦ ਦੀ ਤਰ੍ਹਾਂ ਉਹ ਵੀ ਆ ਸਾਰਿਆਂ ਦੇ ਸਾਹਮਣੇ ਕ੍ਰਿਸ਼ਮਾਉਣ ਲੱਕਣਾ ਇਕੱਠੀਆਂ ਕਰੇ ਤੇ ਰੋਕੇ ਕੋਈ ਨਾ ਵਿੱਚ ਉਹ ਅਗ ਨਹੀਂ। ਔਰ ਚਾਰੋਂ ਪਾਸੇ ਸੁਗੰਧ ਫੈਲ ਗਈ। ਖੁਸ਼ਬੂ। ਅਜੀਬ ਔ ਗਰੀਬ ਖੁਸ਼ਬੂ। ਔਰ ਉਸ ਅਗ ਦਾ ਪ੍ਰਕਾਸ਼ ਵੀ ਅਜੀਬ ਔ ਖਰੀਬ। ਯਾਨੀ ਚਾਨਣਾ ਇਸ ਤਰ੍ਹਾਂ ਜਿਵੇਂ ਦੁੱਧ ਦਾ ਰੰਗ ਹੁੰਦਾ ਨਾ ਚਿੱਟਾ ਇਸ ਢੰਗ ਦਾ ਚਾਨਣਾ। ਦੁੱਧਿਆ ਚਾਨਣਾ। ਉਸ ਅਗਨੇ ਦਾ। ਸਾਰਾ ਸਰੀਰ ਜਲ ਗਿਆ, ਰਾਖ ਵੀ ਹੋ ਗਈ। ਸਾਰਾ ਸਰੀਰ ਜਲ ਗਿਆ ਥੱਲੇ ਦਾ ਕਾਰਪੇਟ ਨਹੀਂ ਜਲੇਗਾ। ਉਸੇ ਤਰ੍ਹਾਂ ਕੀ ਹੁਣ ਦੀ ਘਟਨਾ ਹੈ। ਥੋੜੇ ਚਿਰ। ਉਹ ਖੁਸ਼ਬੂ ਕੋਈ 3-4 ਮਹੀਨੇ ਉਸ ਆਸਥਾਨ ਵਿੱਚ ਰਹੀ ਹੈ। ਤੇ ਮੈਨੂੰ ਸੰਤ ਕਰਤਾਰ ਸਿੰਘ ਲੈ ਗਏ ਕੋਈ 13-14 ਦਿਨ ਹੋ ਗਏ ਸਨ। ਕਹਿਣ ਲੱਗੇ ਸੂੰਗੋ। ਕਿ ਕੋਈ ਸੈਂਟ ਨਹੀਂ ਛਿੜ ਗਿਆ ਲਏ ਇੱਥੇ ਕੋਈ ਫੁੱਲ ਨਹੀਂ ਇੱਥੇ ਕੋਈ ਅਤਰ ਨਹੀਂ ਛਿੜ ਗਿਆ ਹਲੇ ਦwale ਕੋਈ ਅਤਰ ਫਿਰੋਸ ਨਹੀਂ ਹੈ ਕਿਸੇ ਦੁਕਾਨ ਤੇ ਅਤਰ ਨਹੀਂ ਵਿਕਦਾ ਕੋਈ ਸੈਂਟ ਨਹੀਂ ਵਿਕਦਾ ਹੈ ਵੇਖ ਇਹੀ ਹੈ ਇਸ ਹਾਦਸੇ ਦਾ ਮੈਂ ਅਖਬਾਰਾਂ ਹੀ ਥੋੜਾ ਜਿਹਾ ਪੜਿਆ ਸੀ ਪਰ ਆਪਣੀ ਤਰਕ ਬੁੱਧੀ ਕਰਕੇ ਪੜ ਕੇ ਵੀ ਇੱਕ ਇੱਕ ਪਾਸੇ ਛੱਡ ਦਿੱਤਾ ਸੀ ਚਲ ਹੋ ਗਈ ਹੋਣੀ ਹੈ ਕਿੰਨ ਲਗੇ ਖੁਸ਼ਬੂ ਕੀ ਹੈ ਕਿਸੇ ਦਾ ਅਤਰ ਛਿੜਕਿਆ ਹੋਇਆ ਨਹੀਂ ਹੈ ਇੱਥੇ ਕੀ ਕੀ ਹੈ ਮੇਰੇ ਤੋਂ ਕਿਸੇ ਦਾ ਅਤਰ ਛਿੜਕਿਆ ਹੋਇਆ ਵੀ ਨਹੀਂ ਹੈ ਹਲੇ ਦwale ਇਸ ਤੋਂ ਦੇ ਹੋਰ ਕੋਈ ਸਾਧਨ ਵੀ ਨਹੀਂ ਕੋਈ ਫਿਰ ਰੱਬ ਹੀ ਖੇਡ ਹੈ ਕਿਨ ਲਗੇ ਹਾਂ ਉਸ ਦੇ ਸਵਾਸਾਂ 'ਚ ਜੋ ਖੁਸ਼ਬੂ ਸੀ ਉਹ ਪੁਰਸ਼ ਹੀ ਐਸਾ ਸੀ ਕਹਿਣ ਲੱਗੇ ਮੈਂ ਆਉਂਦਾ ਰਿਆਂ ਉਹਦੇ ਕੋਲ ਮੈਂ ਬੈਠਦਾ ਸੀ ਮੈਨੂੰ ਸੁਗੰਧ ਆਉਂਦੀ ਸੀ ਮਨੂ ਮਹਿਕ ਆਉਂਦੀ ਸੀ ਕਦੇ ਉਸਨੇ ਸੈਂਟ ਨਹੀਂ ਲਾਇਆ ਕੋਈ ਅਤਰ ਨਹੀਂ ਲੰਗਾ ਸੀ ਖੁਸ਼ਬੂ ਆਉਂਦੀ ਸੀ ਮਹਿਕ ਆਉਂਦੀ ਸੀ ਇਹ ਸੰਧ ਕਰਤਾਰ ਸਿੰਘ ਨੇ ਮੈਨੂੰ ਦੱਸਿਆ ਮੈਨੂੰ ਕਹਿਣ ਲੱਗੇ ਕੁਝ ਗਾਇਬੀ ਠੇਡਾਂ ਜੋ ਵਰਸਦੀਆਂ ਨੇ ਅੱਜ ਕੱਲ ਦੇ ਤਾਰਕਿਕ ਲੋਕਾਂ ਦੀ ਤਰ੍ਹਾਂ ਇਨਕਾਰ ਨਾ ਕਰਿਆ ਕਰ ਇਨਕਾਰ ਕਰਨ ਵਾਲੇ ਨੇ ਦਿਖਾ ਦਿੱਤਾ ਹੈ ਪਥਰਾਂ ਨੂੰ ਪੰਜਾ ਲੱਗਦਾ ਹੈ ਕਹਿੰਜੀ ਵੀ ਕਹਿੰਦੇ ਮੈਂ ਉਸ ਦਿਨ ਅਰਜ਼ ਕੀਤੀ ਸੀ ਕਿ ਮਨੁੱਖ ਤੇ ਉਹ ਹੈ ਬਸ ਬਾਹਰੋਂ ਹੀ ਪ੍ਰਭਾਵਿਤ ਹੁੰਦਾ ਹੈ ਕਿਸੇ ਦਾ ਧਨ ਵੇਖਿਆ ਪ੍ਰਭਾਵਿਤ ਹੋਇਆ ਕਿਸੇ ਦਾ ਰੂਪ ਵੇਖਿਆ ਪ੍ਰਭਾਵਿਤ ਹੋਇਆ ਕਿਸੇ ਨੇ ਗਾਲ ਘੜ ਦਿੱਤੀ ਪ੍ਰਭਾਵਿਤ ਹੋਇਆ ਕਿਸੇ ਨੇ ਉਪਮਾ ਕਰ ਦਿੱਤੀ ਪ੍ਰਭਾਵਿਤ ਹੋ ਗਿਆ ਕਿਸੇ ਨੇ ਜਸ ਕਰ ਦਿੱਤਾ ਪੈਰ ਨਹੀਂ ਜ਼ਮੀਨ ਤੇ ਟਿਕਦੇ ਕਿਸੇ ਨੇ ਨਿੰਦਾ ਕਰ ਕੀਤੀ ਢੇਰੀ ਟਾ ਕੇ ਬੈਠ ਗਿਆ ਬਾਹਰ ਤੋਂ ਪ੍ਰਭਾਵਿਤ ਕਿਸੇ ਨੂੰ ਸੰਸਾਰੀ ਕਹਿੰਦੇ ਦੂਸਰਾ ਬਾਹਰ ਤੋਂ ਪ੍ਰਭਾਵਿਤ ਨਹੀਂ ਆਉਂਦਾ ਕੋਈ ਗਾਲ ਕੱਢਦਾ ਹੈ ਕੱਢੇ ਕੋਈ ਉਪਮਾ ਕਰਦਾ ਹੈ ਕਰੇ ਕੋਈ ਜਸ ਕਰਦਾ ਹੈ ਕਰੇ ਕੋਈ ਅਪਜਸ ਕਰਦਾ ਹੈ ਕਰੇ ਕੋਈ ਗਾਲ ਕੱਢਦਾ ਹੈ ਕੱਢੇ ਕੋਈ ਉਪਮਾ ਕਰਦਾ ਹੈ ਕਰੇ ਨਫਾ ਹੋ ਗਿਆ ਠੀਕ ਨੁਕਸਾਨ ਹੋ ਗਿਆ ਠੀਕ ਬਾਹਰ ਤੋਂ ਪ੍ਰਭਾਵਿਤ ਨਹੀਂ ਨੁਕਸਾਨ ਨੇ ਉਸ ਨੂੰ ਮਾਇੂਸ ਨਹੀਂ ਕਰਨਾ ਨਫੇ ਨੇ ਉਸ ਨੂੰ ਹੰਕਾਰੀ ਨਹੀਂ ਬਣਾਉਣਾ ਇਹ ਬਾਹਰ ਤੋਂ ਪ੍ਰਭਾਵਿਤ ਨਹੀਂ ਹੈ ਦੂਸਰਾ ਪਹਿਲਾ ਬਾਹਰ ਤੋਂ ਹੀ ਪ੍ਰਭਾਵਿਤ ਹੈ ਸੰਸਾਰੀ ਹੈ ਦੂਸਰਾ ਇਸ ਤਰ੍ਹਾਂ ਦੀ ਕਿਸੇ ਵੀ ਘਟਨਾ ਤੋਂ ਪ੍ਰਭਾਵਿਤ ਨਹੀਂ ਜਸ ਹੋ ਗਿਆ ਠੀਕ ਅਭ ਜਸ ਹੋ ਗਿਆ ਠੀਕ ਨਫਾ ਹੋ ਗਿਆ ਠੀਕ ਨੁਕਸਾਨ ਹੋ ਗਿਆ ਠੀਕ ਆਪਣੇ ਵਿਚਲੇ ਇਹਨਾਂ ਨੂੰ ਕਹਿੰਦੇ ਨਿਰਲੇਪ ਇਹਨਲੇ ਪੇ ਪਰਿਵਾਰ ਦੇ ਚ ਨਿਰਲੇਪ ਹੈ ਸੰਸਾਰ ਦੇ ਚ ਨਿਰਲੇਪ ਹੈ ਧਨ ਸੰਪਦਾ ਦੇ ਚ ਨਿਰਲੇਪ ਹੈ ਪਰ ਨਿਰਲੇਪ ਤੀਸਰਾ ਹੁਣ ਇਹ ਪ੍ਰਭਾਵਿਤ ਕਰਨ ਲੱਗ ਪੈਂ ਹੈ ਹੁਣ ਇਹ ਪ੍ਰਕਿਰਤੀ ਨੂੰ ਪ੍ਰਭਾਵਿਤ ਕਰਦਾ ਹੈ ਸੰਸਾਰ ਨੂੰ ਪ੍ਰਭਾਵਿਤ ਕਰਦਾ ਹੈ ਸੱਪ ਦਾ ਕੰਮ ਹੈ ਡੰਗ ਮਾਰਨਾ ਪਰ ਸਤਿਗੁਰੂ ਨਾਨਕ ਤੇ ਛਾਂ ਕਰਦਾ ਹੈ ਪੰnier ਨਾਲ ਉਹਦਾ ਤੇ ਕੰਮ ਹੈ ਡੰਗ ਮਾਰਨਾ ਉਹ ਤੇ ਛਾਂ ਕਰਦਾ ਹੈ ਪੱਥਰ ਭਾਰੀ ਭਰ ਕਮ ਉਹਦਾ ਤੇ ਕੰਮ ਸੀ ਚੂਰ ਚੂਰ ਕਰ ਦੇਣਾ ਪਰ ਗੁਰੂ ਨਾਨਕ ਦਾ ਹੱਥ ਛੂੰਦਾ ਹੈ ਤੂੰ ਮੋਮ ਹੋ ਜਾਂਦਾ ਉਹ ਤੇ ਪੱਥਰ ਪ੍ਰਭਾਵਿਤ ਹੋ ਰਿਹਾ ਉਹ ਤੇ ਸਭ ਪ੍ਰਭਾਵਿਤ ਹੋ ਰਹੇ ਨੇ ਜ਼ਮੀਨ ਪ੍ਰਭਾਵਿਤ ਆਉਂਦੀ ਹੈ ਆਸਮਾਨ ਪ੍ਰਭਾਵਿਤ ਉਨੇ ਦੂਜੇ ਨੂੰ ਪ੍ਰਭਾਵਿਤ ਕਰਦਾ ਪ੍ਰਭਾਵਿਤ ਹੁੰਦਾ ਨਹੀਂ ਇਹ ਇੱਕ ਤੀਜੀ ਸ਼੍ਰੇਣੀ ਮੈਨੂੰ ਸੰਤ ਕਰਤਾਰ ਸਿੰਘ ਨੇ ਕਿਹਾ ਉਹ ਜੇ ਤੀਜੀ ਸ਼੍ਰੇਣੀ ਦੀ ਕਥਾ ਕਰਦਾ ਹੁੰਦਾ ਹੈ ਨਾ ਕਦੇ-ਕਦੇ ਇਹ ਉਹ ਤੀਜੀ ਸ਼੍ਰੇਣੀ ਦਾ ਪੁਰਸ਼ ਹੈ ਦੁਨੀਆ ਦੇ ਪ੍ਰਭਾਵ ਹੇਠ ਨਹੀਂ ਜੀਵਿਆ ਔਰ ਇਹ ਨਿਰਲੇਪਤਾ ਤੋਂ ਵੀ ਅੱਗੇ ਚਲਾ ਗਿਆ ਸੀ ਲਗੇਸ ਦਾ ਮੇਰੇ ਤੇ ਇਤਨਾ ਪ੍ਰਭਾਵ ਕਿ ਪਟਨਾ ਸਾਹਿਬ ਜਾਂਦੇ ਹਾਂ ਤਖਤ ਸਾਹਿਬ ਜਾਂਦੇ ਹਾਂ ਮੈਂ ਇੱਥੇ ਰਸਤੇ 'ਚ ਰੁੱਕ ਕੇ ਜਾਂਦਾ ਸੀ ਇਹਦੇ ਕੋਲ 2-4 ਘੰਟੇ ਬੈਠ ਕੇ ਜਾਂਦਾ ਸੀ ਇਸ ਤਰ੍ਹਾਂ ਦਾ ਪੁਰਸ਼ ਇਸ ਤਰ੍ਹਾਂ ਦੀ ਆਤਮਾ ਸੀ ਪਰ ਇਸ ਘਟਨਾ ਨੂੰ ਦੇਖਣ ਵਾਸਤੇ ਇੱਕ ਵਿਵਾਦ ਗ੍ਰਸਤ ਸਾਧੂ ਜਿਸ ਦੀ ਬੜੀ ਚਰਚਾ ਹੋਈ ਪਿਛੇ ਆਚਾਰੀਆ ਰਜਨੀਸ਼ 16-17 ਦਿਨ ਉੱਥੇ ਬੈਠਾ ਰਿਹਾ ਸੀ ਉਸ ਖੁਸ਼ਬੂ ਨੇ ਉਸਨੂੰ ਵੀ ਪ੍ਰਭਾਵਿਤ ਕੀਤਾ ਕਹਿਣ ਲੱਗੇ yogi ਸਿੱਧ ਹਿਮਾਲਿਆ ਦੇ ਇਤੇ ਕਰਦੇ ਸਨ ਔਰ ਹੁਣ ਵੀ ਨੇ ਕਿਧਰੇ ਕਿਧਰੇ ਕਰਦਨ ਗੁਮਨਾਮ ਹੋ ਜਾਂਦੀ ਹਿਮਾਲਿਆ ਦੀ ਖਬਰ ੱੱਲੇ ਤੱਕ ਆਉਂਦੀ ਪਰ ਇੱਕ ਸਿੱਖ ਸਾਧੂ ਨੇ ਇੱਥੇ ਕਰ ਦਿਖਾਇਆ ਐਸਾ ਕੀਤਾ ਐਸਾ ਉਤਮ ਪੁਰਸ਼ ਇਹ ਉਚੇਚਾ ਉਸ ਸਥਾਨ ਦੇ ਦਰਸ਼ਨ ਕਰਨਾ ਆਇਆ ਸੀ ਔਰ ਆਪਣੀਆਂ ਕਥਾਵਾਂ 'ਚ ਉਹ ਜ਼ਿਕਰ ਕਰਦਾ ਸੀ ਜਗਾ ਜਗਾ ਕਥਾ ਕਰਨ ਦੇ ਵਿੱਚ ਇਸ ਜਗਾ ਦਾ ਜ਼ਿਕਰ ਕਰਦਾ ਗੰਜ ਡਡਵਾੜਾ ਉਸ ਕਸਬੇ ਦਾ ਨਾਮ ਹੈ ਗੰਜ ਡਡਵਾੜਾ ਕਾਸ ਗੰਟੇ ਟਾਵੇ ਦੇ ਈਟਾ ਦੇ ਕੋਲ ਈਟਾਵਾ ਨਹੀਂ ਈਟਾ ਜ਼ਿਲ੍ਹਾ ਈਟਾ ਦਿੱਲੀ ਕਲਕੱਤਾ ਜਿਹੜਾ ਹਾਈਵੇ ਜੀਟੀ ਰੋਡ ਹੈ ਉਸ ਦੇ ਉੱਤੇ ਪੈਂਦਾ ਹੈ ਇਹ ਰੋਡ ਹਾਈਵੇ ਇਹ ਜੀਟੀ ਈਟਾ ਤੋਂ ਲੰਘ ਕੇ ਜਾਂਦਾ ਹੈ ਗੰਜ ਡਡਵਾੜੇ ਤੋਂ ਲੰਘ ਕੇ ਜਾਂਦਾ ਹੈ ਦੇਰਵੇ ਲਾਈਨ ਦੇ ਉੱਤੇ ਗੰਦੜਵਾੜਾ ਨਹੀਂ ਹੈ। ਪਰ ਜੀਟੀ ਰੋਡ ਦੇ ਉੱਤੇ ਇੱਕ ਅਸਬਾਬ ਹੈ। ਇੱਥੇ ਜੋ ਹੈ ਇਹ ਘਟਨਾ ਘਟੀ। ਫਿਰ ਮੈਨੂੰ ਕੁਝ ਦਿਨ ਉੱਥੇ ਕਥਾ ਕਰਨ ਨੂੰ ਵੀ ਮਿਲਿਆ। ਪਰ ਮੇਰੀ ਆਪਣੀ ਜ਼ਿੰਦਗੀ ਦਾ ਤਜਰਬਾ ਹੈ। ਕਥਾ ਕਰਨ ਦਾ ਮੈਨੂੰ ਉੱਥੇ ਸਵਾਦ ਆਇਆ। ਮੈਨੂੰ ਇੰਜ ਲੱਗਿਆ ਜਿਵੇਂ ਕਥਾ ਬੰਦ ਗਈ ਹੈ। ਫਿਰ ਮੈਨੂੰ ਬਾਬੇ ਬਲਵੰਤ ਸਿੰਘ ਦੇ ਬੋਲ ਯਾਦ ਆਏ। ਕਿਸੇ ਕਿਸੇ ਦਿਨ ਕਥਾ ਹੋ ਜਾਂਦੀ ਹੈ ਕਿਸੇ ਦਿਨ ਕਰਨੀ ਪੈਂਦੀ ਹੈ ਜਦ ਕਰਨੀ ਪੈਂਦੀ ਹੈ ਤੇ ਖਪਣਾ ਹੀ ਪੈਂਦਾ ਔਰ ਕੁਝ ਨਹੀਂ ਕੁਝ ਨਹੀਂ ਔਰ ਫਿਰ ਤੇ ਉਹਨਾਂ ਨੇ ਇਤਨਾ ਖੁਲਾਸਾ ਕੀਤਾ ਕਿਸੇ ਕਿਸੇ ਦਿਨ ਪਾਠ ਹੋ ਜਾਂਦਾ ਹੈ ਕਿਸੇ ਕਿਸੇ ਦਿਨ ਕਰਨਾ ਪੈਂਦਾ ਉਹ ਜੋ ਕਰਨਾ ਪੈਂਦਾ ਉਹ ਤੇ ਖਪਣਾ ਹੀ ਹੈ ਕੁਝ ਵੀ ਨਹੀਂ ਕੁਝ ਵੀ ਨਹੀਂ ਕਿਸੇ ਕਿਸੇ ਦਿਨ ਨਿਤਨੇਮ ਹੋ ਜਾਂਦਾ ਹੈ ਕਿਸੇ ਦਿਨ ਕਰਨਾ ਪੈਂਦਾ ਉਹ ਜਿਹੜਾ ਕਰਨਾ ਪੈਂਦਾ ਉਹ ਨਿਤਨੇਮ ਖਪਣਾ ਹੀ ਹੈ ਕੁਝ ਵੀ ਕੁਝ ਵੀ ਨਹੀਂ ਉਦੋਂ ਤੇ ਗੱਲ ਸਮਝ ਵਿੱਚ ਨਹੀਂ ਆਈ ਸੀ ਉਸ ਦਿਨ ਮੈਨੂੰ ਸਮਝ ਆਈ ਵਾਕਈ ਕਿਸੇ ਦਿਨ ਹੋ ਜਾਂਦਾ ਜੋ ਹੋ ਜਾਂਦਾ ਉਸ ਦੀ ਬਖਸ਼ਿਸ਼ ਹੈ ਜੋ ਕਰਨਾ ਪੈ ਜਾਂਦਾ ਆਪਣਾ ਖਪਣਾ ਹੀ ਹੋ ਕੁਛ ਵੀ ਜੋ ਹੋ ਜਾਂਦਾ ਉਸ ਦੀ ਰਹਿਮਤ ਹੈ ਉਹਦੀ ਬਖਸ਼ਿਸ਼ ਹੈ ਤਉ ਪਰਸਾ ਹੈ ਤੇਰੀ ਕਿਰਪਾ ਹੈ ਤੇਰੀ ਰਹਿਮਤ ਔਰ ਜੋ ਕਰਨਾ ਪੈਂਦਾ ਹੈ ਖਪਣਾ ਹੀ ਇਹ ਕਰਨਾ ਕੀ ਪੈਂਦਾ ਹੈ ਜਿਸ ਜਿਸ ਕਰਮ ਨਾਲ ਮੇਰਾ ਹੰਕਾਰ ਜੁੜ ਗਿਆ ਹੈ ਉਹੀ ਹੋਈ ਕਰਮ ਬੇਰਸ ਹੋ ਗਏ ਉਸੇ ਉਸੇ ਕਰਮ ਦੇ ਚ ਬੇਰਸੀ ਪੈਦਾ ਹੋ ਗਈ ਮੈਨੂੰ ਕੀਤੇ ਹੋਏ ਦਾਨ ਤੋਂ ਖੇੜਾ ਨਹੀਂ ਮਿਲਿਆ ਉਹਦੇ ਚ ਕੁਛ ਨਾ ਕੁਛ ਮੇਰਾ ਹੰਕਾਰ ਹੈ ਮੈਨੂੰ ਕੀਤੇ ਹੋਏ ਪਾਠ ਤੋਂ ਰਸ ਨਹੀਂ ਆਇਆ ਉਹਦੇ ਚ ਕੁਛ ਨਾ ਕੁਛ ਮੇਰਾ ਹੰਕਾਰ ਹੈ ਮੈਨੂੰ ਕੀਤੇ ਹੋਏ ਕੀਰਤਨ ਤੋਂ ਸੁਣੇ ਹੈ ਕੀਰਤਨ ਦੇ ਚ ਰਸ ਨਹੀਂ ਆਇਆ ਉਹਦੇ ਚ ਕੁਛ ਨਾ ਕੁਛ ਮੇਰਾ ਹੰਕਾਰ ਹੈ ਲਾਜ਼ਮੀ ਹੈ ਮੈਂ ਪੜ ਰਿਹਾ ਬਾਣੀ ਮੈਨੂੰ ਕੋਈ ਰਸ ਨਹੀਂ ਆਇਆ ਕਿ ਇਹਦੇ ਚ ਮੇਰਾ ਮੈਂ ਮੌਜੂਦ ਹੈ ਜੇ ਤੂੰ ਨਹੀਂ ਜਿਸ ਦਿਨ ਮੇਰਾ ਮੈਂ ਨਹੀਂ ਆਉਂਦਾ ਰਸ ਬਣ ਜਾਂਦਾ ਹੈ ਇਹ ਵੀ ਮਾਇਸ ਕਰ ਲੈ ਹੰਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕੇਵਲ ਕਰਮ ਭਰਮ ਸਹਿ ਚੀਨੋ ਧਰਮ ਕਰਮ ਅਨਰਾਗੋ ਉਹਨਾਂ ਕਰਮਾਂ ਨਾਲ ਪਰਮਾਤਮਾ ਦਾ ਚਿੰਤਨ ਕਰਦੇ ਹੋ ਜਿਹੜੇ ਕਰਮ ਹੈ ਨਹੀਂ ਪਰਮ। ਦਾਨ ਵੀ ਭਰਮ ਹੋ ਜਾਏਗਾ ਅਗਰ ਹੰਕਾਰ ਨਾ ਹੋਵੇ। ਗਿਆਨ ਵੀ ਭਰਮ ਹੈ ਅਗਰ ਹੰਕਾਰ ਹੈ। ਪੂਜਾ ਪਾਠ ਵੀ ਭਰਮ ਹੈ ਅਗਰ ਹੰਕਾਰ ਹੈ। ਸੇਵਾ ਵੀ ਭਰਮ ਹੀ ਹੈ ਅਗਰ ਹੰਕਾਰ ਹੈ। ਧਰਮ ਤੇ ਉਸ ਦਿਨ ਹੈ ਜਦ ਹੰਕਾਰ ਰੁਕਸਤ ਹੋ। ਵਰਨਾ ਭਰਮ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਖ ਕੇਵਲ ਕਰਮ ਭਰਮ ਸੇਚੀ ਨੋ ਧਰਮ ਕਰਮ ਅਨਰਾਗੋ ਧਰਮ ਕਰਮ ਕੀ ਹੈ ਜੋ ਮੈਂ ਸ਼ਰਧਾ ਨਾਲ ਕੀਤਾ ਹੈ ਪਿਆਰ ਨਾਲ ਕੀਤਾ ਹੈ ਬਸ 2 ਮਿੰਟ ਮੈਂ ਹੋਰ ਲੈ ਕੇ ਸਮਾਪਤੀ ਕਰਾਂ ਸੰਬੰਧ ਜੋੜਨ ਵਾਸਤੇ ਪਰਿਪੂਰਨ ਪਰਮਾਤਮਾ ਨੇ ਮਨੁੱਖ ਨੂੰ ਪ੍ਰੀਤ ਦਿੱਤੀ ਹੈ ਇਸ ਤੋਂ ਬਿਨਾ ਸੰਬੰਧ ਨਹੀਂ ਜੁੜਦਾ ਰਿਸ਼ਤੇ ਨਹੀਂ ਜੁੜਦੇ ਪਰ ਇਹ ਪ੍ਰੀਤ ਤਿੰਨ ਰੂਪ ਧਾਰਨ ਕਰ ਜਾਂਦੀ ਆਪਣੇ ਤੋਂ ਥੱਲੇ ਦੀ ਤਰ੍ਹਾਂ ਜਾਏ ਤੇ ਇਹਨੂੰ ਸਨੇਹ ਕਹਿੰਦੇ ਨੇ ਬੱਚਿਆਂ ਨਾਲ ਸਨੇਹ। ਅਗਰ ਪ੍ਰੀਤ ਥੱਲੇ ਨਾ ਜਾਏ। ਤਾਂ ਬੱਚੇ ਨੂੰ ਗੋਦ 'ਚ ਲੈਣਾ ਬੜਾ ਔਖਾ ਹੋ ਜਾਏ। ਉਹ ਬਾਹਾਂਵਾਂ ਪਸਾਰਦਾ रह ਜਾਏਗਾ ਮਾਂ ਪਕੜੇਗੀ ਨਹੀਂ। ਸਨੇਹ ਹੀ ਚਾਹੀਦਾ ਨਹੀਂ ਤੇ ਬੱਚੇ ਪਲ ਵੀ ਨਹੀਂ ਸਕਦੇ। ਉਹਨਾਂ ਦੀ ਪਰਵਰਿਸ਼ ਵੀ ਨਹੀਂ ਹੋ ਸਕਦੀ। ਸੰਬੰਧ ਜੋੜ ਰਿਹਾ ਹੈ ਸਨੇਹ ਕਰਕੇ ਪ੍ਰੀਤ ਸਨੇਹ ਬਣ ਗਈ ਹੈ ਪਰ ਇਹ ਸਨੇਹ ਪਸ਼ੂਆਂ ਦੇ ਵਿੱਚ ਵੀ ਹੈ بڑے بڑے ਖੂਨ ਖਾਰ ਦਰਿੰਦਿਆਂ ਦੇ ਵਿੱਚ ਵੀ ਹੈ ਬੇੜੀ ਹੈ ਸ਼ੇਰ ਨਹੀਂ ਹੈ ਬਗਿਆੜ ਹੈ ਅਤੇ ਇਸੇ ਤਰੀਕੇ ਨਾਲ ਜੀਤ ਹੈ ਦੂਜਿਆਂ ਦਾ ਖੂਨ ਪੀਣ ਵਾਲੇ ਪਰ ਆਪਣੇ ਬੱਚੇ ਨੂੰ ਸੀਨੇ ਨਾਲ ਲਾ ਕੇ ਸਨੇਹ ਵਰਨਾ ਸੰਬੰਧ ਨਹੀਂ ਜੁੜਦਾ ਬੱਚੇ ਪਲ ਵੀ ਨਹੀਂ ਸਕਦੇ ਫਿਰ ਤੇ ਸ਼ੇਰਾਂ ਦੀ نسل ਹੀ ਖਤਮ ਹੋ ਜਾ। ਗਨਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕੁਰਵਾਉ ਨਾ ਕੀਤਾ ਤੇ ਸ਼ੇਵੇਟੋਂ ਜਿਨ ਮੋਹ ਮੀਠਾ ਲਾਇਆ ਹੈ ਪ੍ਰਭੂ ਮੈਂ ਤੈਸੋ ਸਦਕੇ ਜਾਣਾ ਕਿ ਜੇ ਤੂੰ ਮੋਹ ਦੇ ਚ ਇਤਨੇ ਮਿਠਾਸ ਨਾ ਪੈਦਾ ਕਰਦਾ ਤੇ ਬੱਚੇ ਪਲਨੇ ਸੀ ਕਿਸ ਨੇ ਪਲਨੇ ਸੀ ਬੱਚਾ ਰੋਂਦਾ ਰਹਿ ਜਾਣਾ ਸੀ ਮਾਂ ਨੇ ਦੁੱਧ ਦੇਣਾ ਹੀ ਨਹੀਂ ਸੀ। ਬਾਵਾ ਪਸਾਰਦਾ ਰਹਿ ਜਾਣਾ ਸੀ ਬੱਚਾ ਪਿਓ ਨੇ ਚੁਕਣਾ ਹੀ ਨਹੀਂ ਸੀ। ਉਬਾਵਾ ਪਸਾਰਦਾ ਰਹਿ ਜਾਏ ਪਿਓ ਚੁਕੇ ਨਾ ਉਹ ਰੋਂਦਾ ਰਹਿ ਜਾ ਤੇ ਮਾਂ ਦੁੱਧ ਨਾ ਦੇਵੇ ਉਹ ਜੀਵੇਗਾ ਕਿਸ ਤਰ੍ਹਾਂ ਪਰਵਰਿਸ਼ ਕਿਸ ਤਰ੍ਹਾਂ ਹੋਵੇਗੀ ਉਹ ਪ੍ਰੀਤ ਬਣ ਜਾਂਦੀ ਹੈ ਸਨੇਹ ਅਗਰ ਮਨੁੱਖ ਸਨੇਹ ਦੇ ਚ ਜੀ ਰਿਹਾ ਹੈ ਤਾਂ ਕੋਈ ਬਹੁਤਾ ਵੱਡੀ ਗੱਲ ਨਹੀਂ ਉਹ ਪਸ਼ੂਆਂ ਚ ਵੀ ਹੈ ਕੀੜੇ ਮਕੌੜਿਆਂ ਚ ਵੀ ਉਹ ਪੰਛੀਆਂ ਚ ਵੀ ਹੈ ਉਦਰਤੀ ਹੈ ਬ੍ਰਾਕਰਤੇ ਕਾ ਹੋਣਾ ਚਾਹੀਦਾ ਪ੍ਰੀਤ ਜਦ ਬਰਾਬਰੀ ਦੀ ਤਰਫ ਜਾਂਦੀ ਹੈ ਤੋਂ ਬਣਦੀ ਹੈ ਪ੍ਰੇਮ ਉਹ ਦੋਸਤੀ ਦਾ ਰਿਸ਼ਤਾ ਪ੍ਰੇਮ ਦਾ ਰਿਸ਼ਤਾ ਹੈ ਬਰਾਬਰੀ ਦਾ ਉਹਦੇ ਚ ਵੱਡਾ ਛੋਟਾ ਨਹੀਂ ਹੈ ਸਨੇਹ ਦੇ ਚ ਵੱਡਾ ਛੋਟਾ ਹੈ ਬੱਚਾ